ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਜ਼ਮੀਨ ਦੀ ਵਾਹੀ ਬਾਰੇ ਪਹਿਲਾਂ ਗੱਲ ਕਰਾਂਗੇ ਤੇ ਦੂਸਰੀ ਗੱਲ ਆਪਾਂ ਹਰੀ ਖਾਦ ਬਾਰੇ ਕਰਨੀ ਆ ਕਿ ਜਿੱਦਾਂ ਹੁਣ ਤੁਸੀਂ ਦੇਖੋ ਕਿ ਤੂੜੀਆਂ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਹੀ ਬਣ ਚੁੱਕੀਆਂ, ਤਾਂ ਹੁਣ ਵਾਹਣ ਆ ਜਿਹੜੇ ਉਹ ਪੂਰੇ ਖਾਲੀ ਰਹਿਣੇ ਆ ਜਿੰਨੀ ਦੇਰ ਤੱਕ ਆਪਾਂ ਮਤਲਬ ਝੋਨਾ ਨਹੀਂ ਲਾਉਂਦੇ। ਤਾਂ ਇਹਦੇ ਵਿੱਚ ਕਈ ਕਿਸਾਨ ਵੀਰ ਪੁੱਛ ਰਹੇ ਸੀ ਕਿ ਆਪਾਂ ਹਰੀ ਖਾਦ ਬੀਜ ਸਕਦੇ ਹਾਂ, ਇਹਦਾ ਆਪਾਂ ਨੂੰ ਸੱਚੀ 'ਚ ਕੋਈ ਫਾਇਦਾ ਹੁੰਦਾ ਜਾਂ ਨਹੀਂ। ਸੋ ਇਹਦੇ ਬਾਰੇ ਅੱਗੇ ਤੁਹਾਡੇ ਨਾਲ ਡਿਟੇਲ 'ਚ ਗੱਲ ਕਰਦੇ ਹਾਂ। ਸੋ ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਕਿਸਾਨ ਵੀਰਾਂ ਤੱਕ ਵੀ ਵੀਡੀਓ ਹੈ ਜਿਹੜੀ ਉਹ ਜ਼ਰੂਰ ਸ਼ੇਅਰ ਕਰਿਆ ਕਰੋ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਕਿ ਵਾਹੀ ਦੀ, ਤਾਂ ਜ਼ਮੀਨ ਪਹਿਲੀ ਗੱਲ ਇਹ ਜੇ ਆਪਾਂ ਸੁੱਕੀ ਪੁੱਟਦੇ ਹਾਂ ਤਾਂ ਇਹਦਾ ਆਪਾਂ ਨੂੰ ਬਹੁਤ ਫਾਇਦਾ ਮਿਲਦਾ। ਜਿਹੜੇ ਕਿਸਾਨ ਵੀਰਾਂ ਦੇ ਖੇਤ ਵਿੱਚ ਕਈ ਕਿਸਾਨ ਵੀਰ ਮਤਲਬ ਹੁਣ ਥੋੜ੍ਹੇ ਜਿਹੇ ਸੂਝਵਾਨ ਹੋਏ ਆ, ਤਾਂ ਉਹ ਅੱਗ ਆਪਣੇ ਖੇਤ ਵਿੱਚ ਨਹੀਂ ਲਾਉਂਦੇ। ਪਰ ਤੁਸੀਂ ਕੀ ਕਰਨਾ, ਜਿਹੜੇ ਕਿਸਾਨ ਵੀਰਾਂ ਦੇ ਗੁੱਲੀ ਡੰਡਾ ਹੈਗਾ ਸੀ ਖੇਤ ਵਿੱਚ, ਮਤਲਬ ਲੋੜ ਤੋਂ ਜ਼ਿਆਦਾ, ਜਿਹੜਾ ਸਪਰੇਅ ਨਾਲ ਵੀ ਨਹੀਂ ਮਰਿਆ, ਤਾਂ ਉਹ ਖੇਤ ਵਿੱਚ ਅੱਗ ਹੈ ਜਿਹੜੀ ਉਹ ਜ਼ਰੂਰ ਲਾਓ ਨਾਲ ਨਾਲ। ਉਹਦੇ ਨਾਲ ਕੀ ਹੋਣਾ, ਜਿਹੜਾ ਬੀਜ ਕੰਬਾਈਨ ਨੇ ਪਿੱਛੇ ਥੱਲੇ ਸੁੱਟਿਆ ਹੋਏਗਾ ਤਾਂ ਉਹ ਮਤਲਬ ਸੜ ਜਾਣਾ, ਦੁਬਾਰਾ ਨਹੀਂ ਉੱਗੇਗਾ। ਸੋ ਇਹ ਤੁਸੀਂ ਕੀ ਕਰਨਾ, ਅੱਗ ਲਾ ਕੇ ਫਿਰ ਉਹ ਵਾਲਾ ਵਾਹਣ ਪੁੱਟਣਾ ਜਿਹਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਸੀ। ਅਤੇ ਦੂਸਰੀ ਗੱਲ, ਆਪਾਂ ਸੁੱਕੀ ਪਟਾਈ ਕਰਨੀ ਆ, ਇਹ ਆਪਾਂ ਟਿੱਲਰਾਂ ਨਾਲ ਕਰ ਸਕਦੇ ਹਾਂ, ਕਈ ਕਿਸਾਨ ਵੀਰ ਤਵੀਆਂ ਨਾਲ ਕਰਦੇ ਆ। ਤਵੀਆਂ ਨਾਲ ਕਿਸਾਨ ਵੀਰੋ ਡੂੰਘਾ ਮਤਲਬ ਘੱਟ ਜਾਂਦਾ ਖੇਤ। ਸੋ ਟਿੱਲਰਾਂ ਨਾਲ ਪਹਿਲੀ ਜਿਹੜੀ ਵਹਾਈ ਆ ਉਹ ਤੁਸੀਂ ਟਿੱਲਰਾਂ ਨਾਲ ਕਰਨੀ ਆ, ਥੋੜ੍ਹੀ ਜਿਹੀ ਡੂੰਘੀ। ਜਿੰਨੀ ਡੂੰਘੀ ਮਤਲਬ ਵਹਾਈ ਹੋਏਗੀ, ਉਨੇ ਤੁਹਾਡੇ ਜਿਹੜੇ ਤੁਸੀਂ ਕਹਿ ਸਕਦੇ ਹੋ ਕਿ ਜਿੱਦਾਂ ਗੁੱਲੀ ਡੰਡਾ ਹੋ ਗਿਆ, ਹੋਰ ਕਈ ਝੋਨੇ ਦੇ ਵਿੱਚ ਬਿਮਾਰੀਆਂ ਆਉਂਦੀਆਂ ਅਤੇ ਉਹ ਸਾਰੀਆਂ ਮਤਲਬ ਉਹਨਾਂ ਦਾ ਜਿਹੜਾ ਬੀਜ ਆ ਉਹਦੀ ਜੰਮਣ ਦੀ ਸ਼ਮਤਾ ਜਿਹੜੀ ਉਹ ਘੱਟ ਜਾਂਦੀ ਆ। ਸੋ ਪਹਿਲੀ ਬੁਆਈ ਝੋਨੇ ਵਾਲੇ ਖੇਤ ਵਿੱਚ ਡੂੰਘੀ ਕਰਨੀ ਆ ਅਤੇ ਜੇ ਟਿੱਲਰਾਂ ਨਾਲ ਕਰ ਲਓ ਉਹ ਜ਼ਿਆਦਾ ਵਧੀਆ, ਕਿਉਂਕਿ ਤਵੀਆਂ ਨਾਲ ਜੇਕਰ ਆਪਾਂ ਕਰਦੇ ਹਾਂ ਡੂੰਘਾਈ ਨਹੀਂ ਲੈਣੀ ਖੇਤ ਨੇ ਅਤੇ ਬਾਅਦ ਵਿੱਚ ਝੋਨਾ ਜਿਹੜਾ ਉਹ ਬੂਟਾ ਨਹੀਂ ਕਰਦਾ। ਸੋ ਅਤੇ ਦੂਸਰੀ ਗੱਲ ਆਪਾਂ ਹਰੀ ਖਾਦ ਬਾਰੇ ਕਰਨੀ ਹੈ, ਕਿਉਂਕਿ ਹੁਣ ਤੁਸੀਂ ਦੇਖਿਆ ਹੀ ਹੈ ਕਿ ਤਕਰੀਬਨ ਸਾਰੇ ਕਿਸਾਨ ਵੀਰਾਂ ਦੇ ਖੇਤ ਆ ਜਿਹੜੇ ਉਹ ਹੁਣ ਵਿਹਲੇ ਪਏ ਆ, ਤੂੜੀਆਂ ਸਾਰਿਆਂ ਦੀਆਂ ਨਿਕਲ ਚੁੱਕੀਆਂ। ਇੱਧਰ ਆਪਣੇ ਏਰੀਏ ਦੇ ਵਿੱਚ ਅਜੇ ਰਹਿੰਦਾ ਤੀਹ ਚਾਲੀ ਪਰਸੈਂਟ ਕੰਮ ਤੂੜੀਆਂ ਵਾਲਾ, ਕਿਉਂਕਿ ਮੀਂਹ ਤਾਂ ਰੋਜ਼ ਹੀ ਪੈ ਜਾਂਦਾ, ਤਾਂ ਕਰਕੇ ਮਸ਼ੀਨਾਂ ਚੱਲਦੀਆਂ ਦੋ ਤਿੰਨ ਵਜੇ ਦੁਪਹਿਰ, ਤਾਂ ਉਦੋਂ ਸ਼ਾਮ ਤੱਕ ਕਿੰਨੀਆਂ ਕੁ ਤੂੜੀ ਦੀਆਂ। ਨਹੀਂ ਤਾਂ ਹੁਣ ਨੂੰ ਜੇ ਮੀਂਹ ਨਾ ਪੈਂਦਾ ਹੁੰਦਾ ਤਾਂ ਸਾਰਾ ਕੰਮ ਐਨ ਫਿਨਿਸ਼ ਹੋਇਆ ਹੋਣਾ ਜਿੱਦਾਂ ਕਣਕ ਦਾ ਹੋਇਆ। ਇਸ ਵਾਰ ਮਸ਼ੀਨਾਂ ਬਹੁਤ ਜ਼ਿਆਦਾ ਆਈਆਂ ਸੀ ਅਤੇ ਉਹਨਾਂ ਵਿਚਾਰਿਆਂ ਦਾ ਸਾਰਾ ਡੇਢ ਡੇਢ ਪੌਣੇ ਪੌਣੇ ਦੋ ਸੌ ਕਿੱਲਾ ਜਿਹੜੀ ਕਟਾਈ ਆ ਉਹ ਕਣਕ ਦੀ ਹੋਈ ਆ। ਚਲੋ ਕੋਈ ਨਹੀਂ, ਅਗਲੇ ਮਿਹਨਤ ਕਰ ਰਹੇ ਆ ਅਤੇ ਕਿਤੇ ਨਾ ਕਿਤੇ ਕਾਮਯਾਬ ਹੋਣਗੇ ਹੀ ਹੋਣਗੇ। ਤਾਂ ਹੁਣ ਆਪਾਂ ਮੇਨ ਗੱਲ 'ਤੇ ਆਈਏ ਹਰੀ ਖਾਦ 'ਤੇ। ਕਿਸਾਨ ਵੀਰੋ, ਤੁਸੀਂ ਕੀ ਕਰਨਾ, ਇਹ ਕੈਮਰੇ 'ਤੇ ਵੀ ਉੱਪਰ ਘੱਟਾ ਜਿਹਾ ਪੈ ਗਿਆ, ਤਾਂ ਕਰਕੇ ਥੋੜ੍ਹੀ ਜਿਹੀ ਕਲੈਰਿਟੀ ਆ ਜਿਹੜੀ ਉਹ ਘੱਟ ਗਈ ਆ, ਉੱਤੋਂ ਸ਼ਾਮ ਦਾ ਟਾਈਮ ਆ, ਸੋ ਕਲੈਰਿਟੀ ਨਾਲ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰ ਲਿਓ। ਕਿਸਾਨ ਵੀਰੋ, ਤੁਸੀਂ ਹਰੀ ਖਾਦ ਜੇਕਰ ਆਪਣੇ ਖੇਤ ਵਿੱਚ ਬੀਜਣੀ ਆ, ਇਹਨੇ ਵੀ ਤਾਕਤ ਤੁਹਾਡੇ ਖੇਤ ਵਿੱਚੋਂ ਖਿੱਚਣੀ ਆ। ਹਾਂ, ਉਦੋਂ ਜੇ ਆਪਾਂ ਵੱਧ ਤੋਂ ਵੱਧ ਇੱਕ ਦੋ ਦਿਨ ਤੋਂ ਜੇ ਆਪਾਂ ਲੇਟ ਜ਼ਿਆਦਾ ਹੋ ਜਾਂਦੇ ਹਾਂ ਖੇਤ ਵਿੱਚ ਵਾਹੀ ਕਰਨ ਦੇ, ਕਿਉਂਕਿ ਉਹਦੇ ਨਾਲ ਕੀ ਹੋਣਾ, ਜੇ ਆਪਣੀ ਲੇਟ ਹੋ ਗਈ, ਇੱਕ ਦਿਨ ਵੀ ਮੰਨ ਲਓ ਲੇਟ ਹੋ ਗਿਆ ਖੇਤ ਆਪਣਾ, ਤਾਂ ਫਿਰ ਜਿਹੜਾ ਮਤਲਬ ਉਹਨੇ ਆਪਣੀ ਤਾਕਤ ਆ ਜਿਹੜੀ ਉਹ ਖੇਤ ਵਿੱਚੋਂ ਲੈਣ ਲੱਗ ਪੈਣਾ। ਉਨੀ ਉਹਨੇ ਤਾਕਤ ਜੇਕਰ ਆਪਾਂ ਬੀਜਦੇ ਹਾਂ ਮੂੰਗੀ ਜਾਂ ਜੰਤਰ ਬੀਜਦੇ ਹਾਂ, ਤਾਂ ਉਨੀ ਤਾਕਤ ਖੇਤ ਨੂੰ ਦੇਣੀ ਨਹੀਂ ਜਿੰਨੀ ਉਹਨੇ ਖਿੱਚ ਲੈਣੀ ਆ। ਸੋ ਉਹਦੇ ਵਿੱਚ ਤੁਹਾਨੂੰ ਯੂਰੀਆ ਵੀ ਪਾਉਣਾ ਪਊਗਾ, ਹੋਰ ਤੁਹਾਨੂੰ ਸਪਰੇਆਂ ਵੀ ਕਰਨੀਆਂ ਪੈਣਗੀਆਂ। ਸੋ ਇਹ ਗੱਲ ਆ ਕਿ ਜਿਹੜੇ ਤਾਂ ਜ਼ਿਆਦਾ ਹੀ ਮਾੜੇ ਵਾਹਣ ਆ, ਤਾਂ ਉਹਨਾਂ ਵਿੱਚ ਤੁਸੀਂ ਬੀਜ ਕੇ ਅਤੇ ਟਾਈਮ ਸਿਰ ਜਦੋਂ ਤੁਹਾਨੂੰ ਲੱਗਦਾ ਕਿ ਹੁਣ ਵੱਲ ਪੂਰੀ ਐਨ ਤਿਆਰ ਆ ਜਾਂ ਜੰਤਰ, ਇਹਨੂੰ ਦੋ ਤਿੰਨ ਦਿਨਾਂ ਦਾ ਵੀ ਜੇਕਰ ਫਰਕ ਪੈ ਜੇ ਤਾਂ ਇਹਨੇ ਆਪਣੀ ਜ਼ਮੀਨ 'ਤੇ ਨੁਕਸਾਨ ਕਰਨਾ ਸ਼ੁਰੂ ਕਰ ਦਿੰਦਾ। ਬਾਅਦ ਵਿੱਚ ਆਪਣੀ ਜ਼ਮੀਨ ਦੀ ਤਾਕਤ ਆ ਜਿਹੜੀ, ਕਿਉਂਕਿ ਇਹਨੂੰ ਬਹੁਤ ਜ਼ਿਆਦਾ ਤਾਕਤ ਲੱਗਦੀ ਹੈ, ਭਾਵੇਂ ਆਪਾਂ ਮੂੰਗੀ ਬੀਜਣੀ ਹੋਏ, ਉੱਪਰੋਂ ਉਹ ਦਿਨ ਤੁਹਾਨੂੰ ਪਤਾ ਕਿ ਬਰਸਾਤ ਵਾਲੇ ਹੁੰਦੇ ਆ, ਮੀਂਹ ਵਾਲੇ ਹੁੰਦੇ ਆ, ਅਤੇ ਉਹ ਨਾ ਉਹੀ ਬੀਜਣ ਜਿਹਨਾਂ ਨੂੰ ਪਤਾ ਕਿ ਆਪਣੇ ਕੋਲ ਲੇਬਰ ਹੈਗੀ ਆ। ਜਦੋਂ ਆਪਾਂ ਕਿਹਾ ਲੇਬਰ ਨੇ ਉਸੇ ਟਾਈਮ ਹੀ ਲੱਗ ਜਾਣਾ, ਪਨੀਰੀ ਆਪਣੀ ਟਾਈਮ ਸਿਰ ਤਿਆਰ ਹੋ ਜਾਣੀ ਆ, ਤਾਂ ਉਹ ਕਿਸਾਨ ਵੀਰ ਜਿਹੜੀ ਬੁਆਈ ਆ ਉਹ ਜੰਤਰ ਦੀ ਜਾਂ ਕੋਈ ਵੀ ਹਰੀ ਖਾਦ ਦਾ ਜਿਹੜਾ ਉਹ ਕਰ ਸਕਦੇ ਨੇ। ਪਰ ਜਿਹੜੇ ਕਿਸਾਨ ਵੀਰਾਂ ਕੋਲ ਮਤਲਬ ਪੱਕੀ ਲੇਬਰ ਨਹੀਂ ਆ, ਅਜੇ ਕਹਿਣਾ ਕਿਸੇ ਨੂੰ ਹੈ ਨਾ, ਤਾਂ ਉਹ ਕਿਸਾਨ ਵੀਰ ਮਤਲਬ ਥੋੜ੍ਹਾ ਜਿਹਾ ਗੁਰੇਜ਼ ਕਰਨ, ਭਾਰੀਆਂ ਜ਼ਮੀਨਾਂ ਦੇ ਵਿੱਚ ਬੀਜਣ ਦੀ ਕੋਈ ਲੋੜ ਨਹੀਂ। ਹਾਂ, ਇਹ ਤੁਸੀਂ ਮਤਲਬ ਜਿੱਦਾਂ ਜੰਤਰ ਆ, ਮੂੰਗੀ ਜੇ ਤੁਸੀਂ ਫਸਲ ਦੇ ਤੌਰ 'ਤੇ ਬੀਜਣੀ ਆ ਉਹ ਜ਼ਰੂਰ ਬੀਜ ਸਕਦੇ ਹੋ। ਉਹਦੇ ਨਾਲ ਕੀ ਹੋਣਾ, ਮਤਲਬ ਜੇ ਤੁਹਾਨੂੰ ਫਲੀਆਂ ਨਹੀਂ ਵੀ ਲੱਗਦੀਆਂ ਜਾਂ ਘੱਟ ਲੱਗਦੀਆਂ ਜਾਂ ਮੀਂਹ ਜ਼ਿਆਦਾ ਪੈਂਦੇ ਆ, ਤਾਂ ਉਹ ਥੋੜ੍ਹਾ ਜਿਹਾ ਮਤਲਬ ਤੁਹਾਡੇ ਖੇਤ ਵਿੱਚ ਹਰੀ ਖਾਦ ਆ ਜਿਹੜੀ ਉਹ ਦੇ ਦੇਗੀ। ਪਹਿਲੀ ਗੱਲ ਤੁਸੀਂ ਪਿਓਰਿਟੀ ਦੇਣੀ ਆ ਮਤਲਬ ਉਹਦੇ ਝਾੜ ਨੂੰ, ਕਿ ਉਹ ਆਪਾਂ ਫਸਲ ਬੀਜੀ ਆ, ਇਹ ਨਹੀਂ ਸੋਚਣਾ ਕਿ ਆਪਾਂ ਖੇਤ ਵਿੱਚ ਵਾਹਣ ਲਈ ਬੀਜੀ ਆ। ਸੋ ਤਾਂ ਕਰਕੇ ਤੁਸੀਂ ਮੂੰਗੀ ਆ ਜਿਹੜੀ ਉਹ ਬੀਜ ਸਕਦੇ ਹੋ, ਪਰ ਉਹ ਤੁਸੀਂ ਝਾੜ ਲਈ ਬੀਜੋ ਅਤੇ ਬਾਅਦ ਵਿੱਚ ਉਹ ਜਦੋਂ ਵਾਹੀ ਕਰੋਗੇ ਜਿੰਨੀ ਕੁ ਤਾਕਤ ਉਹਨੇ ਦੇਣੀ ਸੀ ਉਹਨੇ ਆਪਣੇ ਖੇਤ ਨੂੰ ਦੇ ਦੇਣੀ ਆ। ਅਤੇ ਜੰਤਰ ਆ ਜਿਹੜਾ ਉਹ ਉਹੀ ਕਿਸਾਨ ਵੀਰ ਬੀਜਣ ਜਿਹੜੇ ਮਤਲਬ ਜਿਹਨਾਂ ਕੋਲ ਲੇਬਰ ਪ੍ਰੈਜ਼ੈਂਟ ਹੈ, ਕਿ ਜਦੋਂ ਕਿਹਾ ਉਦੋਂ ਹੀ ਮਤਲਬ ਇਹਨੇ ਲੱਗ ਜਾਣਾ। ਸੋ ਇਹਨਾਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਓ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।